ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਇੱਕ ਹੋਰ ਨਵੀਂ ਵੀਡੀਓ ਤੇ ਬਲੌਗ ਦੇ ਵਿੱਚ। ਅੱਜ ਮੈਂ ਗਿਆ ਸਕੂਲ ਬਹੁਤ ਦਿਨਾਂ ਬਾਅਦ, ਘੱਟੋ ਘੱਟ ਮੰਨ ਲਓ ਯਾਰ ਮੈਂ ਇਸ ਤਰੀਕੇ ਨਾਲ ਬਹੁਤ ਦਿਨ ਹੋ ਗਏ ਤੇ 25 ਦਿਨਾਂ ਬਾਅਦ ਸਕੂਲ ਗਿਆ ਘੱਟੋ ਘੱਟ ਅੱਜ ਮੈਂ। ਤੇ ਸਕੂਲ ਤੋਂ ਆ ਕੇ ਮੈਂ ਚਾਹ ਚੂਹ ਪੀ ਕੇ ਮੈਂ ਚਾਚੂ ਹੁਣੀਂ ਆਪਣੇ ਲੱਗੇ ਤੂੜੀ ਬਣਾਈ ਜਾਂਦੇ ਸਵੇਰ ਦੇ। ਰਾਤ ਕੱਲ੍ਹ ਮੀਂਹ ਪੈ ਗਿਆ, ਬਲੌਗ 'ਚ ਦੇਖ ਹੀ ਲਿਆ ਪੁਰਾਣੇ ਬਲੌਗ 'ਚ। ਤੇ ਕੱਲ੍ਹ ਮੈਂ ਮਾੜਾ ਮਾੜਾ ਮਸ਼ੀਨ ਦਾ ਕੰਮ ਕੁਮ ਕਰਕੇ ਲੱਗ ਗਏ। ਉਹ ਚੱਲੀ ਆ ਰੇਟਰ ਇਹ ਉਹ ਦੇਖਾ ਪਿੱਛੇ। ਤੇ ਤੂੜੀ ਆਪਾਂ ਪਾਉਣੀ ਆ ਵੀਰੇ, ਓਨੇ ਥਾਂ 'ਚ ਪਾਉਣੀ ਆਪਾਂ। ਅੱਗੇ ਆਪਾਂ ਸਾਰਾ ਭਰਦੇ ਆ ਧੁਰ ਧੁਰ ਲੈ ਕੇ ਮਸ਼ੀਨਾਂ ਦੋ ਕਰ ਲੈਣੇ, ਕਟਰ ਬਾਲ ਅੰਦਰ ਬਾਹਰ ਤਾਂ ਟਰਾਲੀ ਅੰਦਰ ਲਾ ਦਿੱਤੇ। ਤੇ ਇੱਕ ਆਪਾਂ ਉਧਰਲਾ ਕੋਠਾ ਭਰਨਾ ਹਾਲ ਤੂੜੀ ਅਸੀਂ ਇੰਨਾ ਕੁ ਭਰਾਂਗੇ ਤੇ ਆਪਾਂ ਬਾਹਲਾ ਭਰਨਾ ਨਹੀਂ। ਤੇ ਆਪਣਾ ਸਵਰਾਜ ਚੱਲਦਾ ਵੀਰੇ, ਕਿਰਾਏ ਤੇ ਚੱਲੀ ਜਾਂਦਾ ਉੱਥੇ, ਕਿਰਾਏ ਤੇ ਚਲਾ ਤਿੰਦੀ ਚਾਚਾ ਆਪੇ ਚਲਾਈ ਜਾਂਦਾ ਕਿਰਾਇਆ ਉੱਥੇ। ਅੱਜ ਉੱਥੇ ਵੀ ਗੇੜਾ ਮਾਰ ਕੇ ਆਉਣੇ ਆਪਾਂ। ਚੱਲਦੇ ਮਾੜਾ ਕਾਸ਼ ਕੋਲੇ, ਕਾਸ਼ ਤੂੜੀ ਚਲਾਈ ਜਾਂਦਾਗਾ। ਤੇ ਆਪਾਂ ਹੌਲੀ ਲਿਆਂਦੇ ਚਾਚੇ ਨੂੰ ਦਵਾ ਕਿਹੜਾ ਹੋਰ ਰੇਟਰ ਆ। ਲਓ ਵੀ ਮਿੱਤਰੋ, ਉਹ ਆਪਣਾ ਮੂੰਗੀ ਵਾਲਾ ਬਾਣ ਤਿਆਰ ਆ ਸਾਰਾ ਉਹ ਤੱਕ। ਕਾਸ ਦੁਨੀਆ ਕਾਸ ਕਹਿੰਦੀ ਐ। ਟਰਾਲੀ ਚੰਦਰਾ ਭਰੀ ਕੱਢਣਾ ਹੁੰਦਾ, ਭਰੀ ਖੜਾ ਹੈ। ਕਿਵੇਂ ਆ? ਲੋਟ ਹੈ? ਤਾਰ ਦੇ ਕਿੱਥੋਂ ਪਾਈ ਆ ਮਾਂ ਨੇ ਪੁੱਤਾਂ ਨੇ। ਚੰਗੀ ਵੀ ਸੁੱਚ ਲੱਗੀ, ਤਾਰ ਤੂਰ ਪੱਟਤੀ ਹੁਣ ਇੱਥੇ ਲੱਗੀ ਸੁੱਚ ਇਹਨਾਂ ਦੀ ਪਾਈ ਤੇ ਮੈਂ ਵਾਇਰਿੰਗ ਕਰਕੇ ਲਿਆਈ ਪਿੱਛੋਂ ਮੈਂ। ਜਿਹਦੇ ਨਾਲ ਚੱਲ ਪਹਿਲਾਂ ਚੱਲੀ ਗਈ, ਅੱਜ ਆਪਣੀ ਕੱਲ੍ਹ ਤੇ ਤਾਰ ਤੂਰ ਪੱਟਤੀ ਇਹਨਾਂ ਨੇ। ਪਰ ਇੱਥੇ ਦੇ ਚੋਕ ਰੇਸ, ਚੋਕ ਰੇਸ, ਚੋਕ ਰੇਸ। ਚੱਲੀਏ। ਸੱਤੀ ਆ ਕੰਗ ਵਾਲਾ, ਸੱਤੀ ਦੀ ਆ ਕੰਗ ਵਾਲਾ। ਟੱਪ ਲਾਲਾ। ਮਾਂ ਨੇ ਪੁੱਤਾਂ ਨੇ ਗਿੱਲੇ ਚਲਾਤੀ, ਮਾਂ ਨੇ ਪੁੱਤਾਂ ਨੇ ਗਿੱਲੇ ਹੀ ਚੱਲਦੀ ਆ। ਆਪਦਾ ਕਹਿੰਦੇ ਕੰਮ ਨਿਬੇੜੀਏ। ਉਹ ਇੰਜਣ ਦਾ 6 ਸਿਲੰਡਰ, ਉਹ ਇੱਥੇ ਧਰਨਾਗਾ 6 ਸਿਲੰਡਰ, ਠੀਕ ਆ। ਉਹ ਕੰਬਾਈਨ ਦਾ ਇੰਜਣ ਆ 6 ਸਿਲੰਡਰ ਦਾ, ਇੱਥੇ ਧਰਨਾਗਾ ਉਹ 6 ਸਿਲੰਡਰ ਪੂਰਾ। ਹਾਂ, ਭੱਜਣਾ ਐ ਚੂੰ ਚੂੰ ਕਰਦੇ ਆ ਕਰ ਓਏ। ਹੁਣ ਵੀਰੇ ਤਿਆਰ ਤੁਰ ਹੋ ਕੇ ਹੁਣ ਤੇਰਾ ਮਸ਼ੀਨ ਬੂਟ ਬੂਟ ਪਾ ਕੇ ਆਇਆ ਸੀ ਮੈਂ ਵੀ ਹੁਣ। ਨਾ ਪਾਣੀ ਲੈ ਚੱਲੀਏ, ਮੈਂ ਕਿਹਾ ਹੁਣ ਉਹ ਭਰੀ ਖੜਾ ਵੀ ਲੈ। ਓਏ ਹੌਲੀ, ਓਏ ਹੌਲੀ, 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 ਹੌਲੀ। ਮਾਂ ਨੇ ਪੁੱਤ ਹੌਲਣ ਚਾਈ ਵਾਲਾ, ਉਹ ਪਿਆ ਇੰਜਣ ਉਹ ਧਰਨਾ ਇੱਥੇ, ਭੱਜਣ ਵਾਲਾ ਕਰਨਾ। ਹੈਂ? ਸਾਰਾ ਕੰਮ ਕਰਾਂਗੇ। ਏ, ਓਏ, ਓਏ। ਕੱਢੀ ਖੜੀ ਹੋਈ, ਮਰਜ਼ੀ ਭਾਗ ਜੋ। ਠੀਕ ਆ, ਮੈਂ ਪਾਣੀ ਪੀਣਾ, ਮੈਂ ਇੱਕ ਟਰਾਲੀ ਭਰਤੀ ਨਾ, ਇੱਕ ਤੁਸੀਂ ਟਰਾਲੀ ਭਰਤੀ ਇੱਕ। ਸ਼ਿਕੰਜੇ ਦੇ ਕਿੱਥੇ ਵਾੜਦਾ ਮਾਂ ਨੇ ਪੁੱਤਾਂ ਵਿੱਚ। ਥੱਕ ਗਿਆ ਹੋਵੇਂਗਾ ਨਾ। ਤੇ ਲਾ ਲਾ ਗੇੜੇ, ਬਾਬਾ ਨਾਲ ਚਲਾ ਲੈਣਾ ਮਸ਼ੀਨ ਮੈਂ।
ਮੈਂ ਚਲਾ ਦਿੰਨਾ ਗਾ। ਦਾਣੇ ਬਾਹਲੇ ਥੱਲੇ। ਮੈਂ ਕਿਹਾ ਲੋਕੀ ਗੱਲਾਂ ਕਰਦੇ ਹੁੰਦੇ ਆ, ਕਹਿੰਦੇ ਜੌਂਡੀਅਰ ਨਾਲ ਪੀਟੀਓ ਮਤਲਬ ਉੱਤੇ ਹਾਈ ਲੈਵਲ ਦੀ ਕੋਈ ਹੈ ਨਹੀਂ ਗੀ। ਅਸੀਂ ਵੀਰੇ ਮੰਨਦੇ ਆ ਹੈ ਨਹੀਂ ਗੀ। ਚੋਕ ਰੇਸ ਤੇ ਜੌਂਡੀਅਰ ਰੱਖਿਆ ਵੀਰੇ, ਉਹ ਘੁਮਾਉਂਦਾ ਨਹੀਂ ਸੀ 54 5, ਚੋਕ ਰੇਸ ਤੇ ਘੁਮਾ ਦਿੰਦਾ ਟਰੈਕਟਰ। ਕੱਢਤੀ ਮਿੱਟੀ ਪਰਾਲੀ ਵਿੱਚ। ਮੈਂ ਹਾਂ, ਮੈਂ ਕਿਹਾ ਮੰਨਦਾ ਜੌਂਡੀਅਰ ਨਾਲ ਮੈਂ ਪੀਟੀਓ ਕੋਈ ਮੁਕਾਬਲਾ ਹੈ ਨਹੀਂਗਾ, ਪਰ ਇਹਦੇ ਬਰੋਬਰ ਦਾ ਪੀਟੀਓ ਆ ਦੇਖ ਲਓ ਬਈ। ਹੁਣ 1500 ਰੇਸ ਕਰਨੀ ਪੈਣੀ। ਉਹ ਲਾਣਾ ਗਿੱਲਾ, ਰਾਤ ਹੀ ਮੀਂਹ ਪਿਆ ਇਹਦੇ ਤੇ, ਰਾਤ ਹੀ ਮੀਂਹ ਪਿਆ, ਚੱਕਤੀ ਸੀ ਇਹਨਾਂ ਨੇ। ਬਹੁਤ ਇੰਨੇ ਸੀ। ਆ ਚੱਲੂ ਤੀਜੇ ਲੋ ਚ। ਮੈਂ ਚੱਲਦਾ ਲੇਜ਼ਰ ਕਰਾਂ ਬਸ ਜ਼ੋਰ ਤਾਂ ਅੱਜ ਤੋਂ ਪੱਕਾ ਹੀ ਆ, ਬਸ ਇਹਦੇ ਮਗਰ ਹੀ ਹੁਣ। ਬਸ ਕੰਮ ਇੱਕ ਦੋ ਦਿਨ ਦਾ ਰਹਿ ਗਿਆ, ਤੂੜੀ ਮੁੜ ਕੇ ਲੀਰ ਦਾ ਕਰਾ ਕੰਮ ਚੱਲੀ ਜਾਣਾ ਕੰਮ। ਇੱਥੇ ਚਲਾਈ ਜਾਂਦਾ ਦਿੰਦੀ ਆ ਚਕਰਾ, ਪਿੰਡ ਹੀ ਚੱਲਦਾ ਆਪਣੇ। ਚੱਲੀ ਜਾਂਦਾ ਕਰਾ। ਮੈਂ ਚਾਚੇ ਕੋਲ ਬਹਿ ਗਿਆ ਫਿਰ, ਮੈਂ ਕਿਹਾ ਇਕੱਠੇ ਚੱਲਾਂ ਘਰੇ, ਕਿੱਥੇ ਹੁੰਦਾ ਇਹ। ਲੱਗ ਪੈਂਦੀ ਆ ਕਰਾ ਜਾਂ ਭਰਦਾ ਫਿਰ। ਜ਼ਿਆਦਾ ਫੁੱਲ ਭਰਾ ਦੂਜੇ ਹਾਈ ਚ। ਆ ਚੱਕਰ ਕੁਛ ਨਹੀਂ ਸਾਰੇ। ਬਹੁਤ ਥੋੜੀ ਆ। ਹੁਣ ਚਲੋ ਡੇਲੀ ਬਲੌਗ ਆਇਆ ਕਰਨਗੇ, ਕਰਾਹ ਤੇ ਜ਼ਮੀਨ ਵਾਹੁਣ ਦੀ, ਐ ਨਾ ਕੁਛ ਆਇਆ ਕਰੋ ਡੇਲੀ ਬਲੌਗ ਬਾਈ। ਚੱਲ ਚੱਲ ਚੱਲ, ਇੱਥੇ ਹੀ ਲਾ ਦੇ, ਅੰਦਰ ਹੀ ਲਾ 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 ਦੇ। ਉਹਦਾ ਟਰੈਕਟਰ ਖੜਾ ਪਰੇ ਨਾ ਚ ਨਾ, ਟਰੈਕਟਰ ਖੜਾ ਅਰਜਨ ਬੈਲੀ। ਇੱਧਰ ਹੌਲੈਂਡ ਖੜਾ ਹੈਗਾ, ਉਹ ਉੱਥੇ ਖੜਾ ਹੁੰਦਾ ਗਾ ਕਰਤਾਰ। ਭਰੇ ਆਂਦੀਆਂ।
ਮੀਂਹ ਭਰ ਕੇ ਆਇਆ, ਮੀਂਹ ਪੈਂਦੇ ਚ।
ਵਧੀਆ ਸ਼ੁਕਰ ਆ 20 ਭਰੇ। ਹਾਂਜੀ ਮਿੱਤਰੋ, ਤੇ ਹੁਣ ਆਪਾਂ ਚੱਲੇ ਆ ਕਰਾਹ ਤੇ। ਆਪਣੇ ਤੂੜੀ ਚੱਲੀ ਜਾਂਦੀ ਕੱਲ੍ਹ ਦੀ, ਦੇਖਿਆ ਨਹੀਂ ਬਲੌਗ ਚੱਲਦਾ ਕਰਾਹ ਤਾਂ ਰਾਤ ਵੀ ਉਹ ਕਰਾਹ ਲਾ ਕੇ ਆਏ ਸੀ। ਮੈਂ ਨਾ 10 ਟਾਈਮ 10 ਗਿਆ, 10:30 ਦਾ ਟਾਈਮ ਹੋਊਗਾ। ਚੱਲੇ ਆ ਕਰਾਹ ਤੇ, ਪਹਿਲਾਂ ਦਿਨੇ ਲਾ ਕੇ ਆਇਆ ਸੀ ਮੈਂ। ਇੱਕ ਸੜਕ ਵੀ ਦੇਖ ਕੇ ਲੰਘਣਾ ਪੈਂਦਾ ਜੇ ਚੱਲਦੇ ਆ ਮੁੜ ਕੇ। ਹੁਣ ਪੱਕਾ ਕਰਾਹ ਤੇ ਸਵਰਾਜ, ਜੇ ਦੇਖਾਂਗੇ ਤੂੜੇ ਕੰਮ ਨਿਬੜ ਗਿਆ ਉਹ ਸਦੋਂ ਪਾ ਲਈਏ। ਕਿਤੇ ਤੱਕ ਮੈਨੂੰ ਪਤਾ ਸੀ ਉਹ ਪਾਵਾਂਗੇ, ਪਾਵਾਂਗੇ, 100% ਚਾਂਸ ਆ। ਆਹ ਥੋੜਾ ਕੁ ਇਹਨੂੰ ਇੱਥੇ ਫਿਰ ਰੈਲ ਦਵਾਂਗੇ, ਉਹ ਚਲਾਵਾਂਗੇ ਫਿਰ। ਚੱਲ ਚੱਲੀਏ ਖੇਤ ਫਿਰ। ਬੈਟਰੀ ਹੈਗੀ ਆ, ਬੈਟਰੀ ਪਈ ਆ, ਲਾ ਕੇ ਕਰਾ। ਡੈਕ ਛੱਡ ਲਈ, ਡੈਕ ਬਿਨਾ ਕੁਛ ਨਹੀਂ ਹੈਗਾ।
ਅੱਜ ਹੈਗੀ ਆ ਵੀਰੇ ਤਰੀਕ 3 ਮਈ ਆ। ਅੱਜ ਆਪਾਂ ਵੀਰੇ ਪਨੀਰੀ ਬੀਜਣੀ ਆ। ਕੱਲ ਵੱਟਾਂ ਪਾ ਦਿੱਤੀਆਂ ਆਪਾਂ। ਉਹਦੇ ਦਾਦੂ ਜੀ ਕਰੀ ਜਾਂਦੇ, ਵੱਟਾਂ ਸੈੱਟ ਕਰੀ ਜਾਂਦੇ, ਕੋਈ ਲਾਈ ਜਾਂਦੇ ਜੀ। ਪਨੀਰੀ ਬੀਜਣੀ ਆ ਸਾਰੇ ਇਲਾਕੇ 'ਚ। ਇੱਥੇ ਅੱਡ ਵੀ ਬੀਜਣਾ, ਇਹ 'ਚ ਅੱਡ, ਉਹ 'ਚ ਅੱਡ, ਅੱਡ ਵੀ ਬੀਜਣੇ ਆ। ਆ ਚੱਲਦਾ ਕਰਾ ਇੱਕ ਆਹ ਇੱਧਰ। ਤੇ ਆਪਾਂ ਚੱਲੀਏ ਹੁਣ। ਆਹ ਕਿਆਰਾ ਇੱਕ, ਉਹ ਕਿਆਰਾ ਵਾ, ਇੱਕ ਆਹ ਕਿਆਰਾ ਲਾਉਣਾ ਆਪਾਂ। ਬਸ ਲਾਉਣੇ ਆ ਬਸ। ਬਸ ਮੇਰੇ ਹਿਸਾਬ ਨਾਲ ਬਸ 2, 2.5, 3 ਘੰਟੇ ਲੱਗਣਗੇ ਇੱਥੇ। 11:30 ਹੋ ਗਿਆ ਟਾਈਮ ਦਾ। ਆਹ ਚੜ, ਇੱਕ, ਦੋ ਤੇ ਉਹ ਤਿੰਨ ਕਿਆਰੇ ਦੇ ਦਾ ਸਿੱਟਾ ਦਿੱਤਾ ਤੇ ਇੱਕ ਦੋ ਚ ਰਹਿ ਗਿਆ ਤੇ ਤੀਜ ਬਾਕੀ ਪਾਣੀ ਫਿਰ ਗਾਂਹ ਛੱਡ ਦੇਣਗੇ ਪਾਣੀ ਫਿਰ ਉਹ ਚ। ਹਾਂ, ਪਰ ਨਾਲ ਦੀ ਕਿਆਰੇ ਛੱਡਦੀ ਫਿਰ, ਫਿਰ ਨਾਲ ਦੀ ਕਿਆਰੇ ਛੱਡਦੀ। ਵੱਧ ਪੈਣਾ, 4 ਤੋਂ ਮਿੰਟ ਵੱਧ ਪੈ ਜਾਣਾ, ਪਰ ਵੱਧ ਹੀ ਪਾ ਦੇ ਪਾਣੀ। ਤੇ ਚੱਲਦੇ ਹੁਣ। ਤੂੰ ਤਾਂ ਕਰਾਹ ਕਰੂ ਲੱਗਿਆ ਪੱਧਰ ਐ ਦਾ। ਅੱਗੇ ਤੋਂ ਲਾਉਣ ਤੁਹਾਡੇ ਤੇ ਘਰ ਮਗਰ। ਹੈਂ? ਕਾਹਤੇ? ਮਸ਼ੀਨ ਵਾਂਗ, ਸਹੀ ਗੱਲ ਆ। ਚੱਲ ਫਿਰ ਰੀਲਾਂ ਬਣਾਉਣ ਚੱਲੇ, ਕੱਲ ਬਣਾਉਣੀ, ਕੱਲ ਮੈਂ ਉਹ ਕੰਪਨੀ ਲਾ ਕੇ ਘਰੇ। ਮਸ਼ੀਨ ਮੰਗਦੇ ਆ, ਕਲੱਚ ਟਰੈਕਟਰ ਨਹੀਂ ਮੰਗਦਾ। ਆਹ ਬੈਠਾ ਲਾਣੇ ਯਾਰ, ਕੰਜਾ ਲਿਆ ਲਿਆਂਦਾ ਗਾ। ਕਾਂਗਾ ਛੱਤੀ ਸਾਵੇਂ ਲਾਇਆਗਾ। ਰੈਸਟ ਤੇ ਆ। ਜੱਗੇ ਵਾਸਤੇ ਖੜਾ ਕੇ ਆਉਣਾ ਸੀ ਵੀ। ਚੋਣ ਲਾ ਦੂ ਜੱਗਾ ਵਾ ਸਾਰੇ ਪਾਸੇ ਨੂੰ। ਆਪਣੇ ਕੰਮ ਤੋਂ ਵੀ ਜਾਊ। ਉਹ ਜਾਵਾ ਝੋਟਾ ਆਇਆ। ਆ ਫੁੱਲ ਭਰ ਕੇ ਹੋਈ ਵੀਰੇ, ਫੁੱਲ ਭਰੀ ਦੀ ਆ। ਐ ਥੋੜੀ ਆ। ਜਾ ਫੁੱਲ ਲਾੜ ਚੱਲਦਾ, ਫੁੱਲ ਲਾੜ ਚ। ਆ ਤੇਰੀ, ਆ ਡੰਗਰ ਆਪਣੇ ਦਾ। ਹੈ ਓਏ, ਮੈਂ ਕਿਹਾ ਟਰੈਕਟਰ ਨਹੀਂ ਕਲੱਚ ਭਾਲ, ਮਸ਼ੀਨ ਭਾਲਦੇ ਆ, ਕੀ ਕਰੀਏ? ਉਹਦੇ ਆ ਮਸ਼ੀਨ ਬਾਹਰ ਸੁਣੋ। ਗੜਮ, ਗੜਮ। ਆ ਟਰੈਕਟਰ ਨਹੀਂ। ਉਹ ਬਣਾ ਦੇਖ। ਸਾਡੀ ਮਸ਼ੀਨ ਮਾਰ ਖਾ ਜਾਂਦੀ ਬਈ, ਟਰੈਕਟਰ ਨਹੀਂ ਮਾੜਾ ਮਾਰ ਖਾਂਦਾ। ਉਹਦਾ ਬੋਕ ਨਾ ਉਤਰ ਜਾਂਦਾ, ਬੋਕ ਆਉਂਦਾ। ਉਹ ਰੀਲ ਫਸ ਗਈ ਜਿਹੜੀ। ਓਏ, ਓਏ, ਤੇ ਧੱਕਾ ਬਾਜੀ ਧੱਕਾ। ਬਾਹਰ ਦੇਖ ਲਓ ਕਿਵੇਂ ਮਸ਼ੀਨ ਕਾ। ਓਏ ਮਸ਼ੀਨ ਭੰਨ ਦੂ ਆ ਨਾ। ਚੱਲ ਚੱਲੀਏ ਆਪਣਾ। ਲੈ ਪਾਰਵੇਂ ਕਦੇ ਯਾਰ ਲਾਈਏ ਫੋਨ ਚਾਰਜ।
ਆ ਗਿਆ ਘਰੇ, ਇਹ ਤੇਲ ਪਾਉਣੇ ਆ। ਆ ਸ਼ਾਇਦ ਯਾਰ ਪਤਾ ਨਹੀਂ 20ਵੀਂ ਆਪਣੀ 21ਵੀਂ ਆਪਣੀ ਲੱਗੀ ਹੋਈ ਆ ਕਿਤੇ, ਮੈਨੂੰ ਪਤਾ ਸ਼ਾਇਦ 21ਵੀਂ ਆਪਣੀ 20ਵੀਂ ਟਰਾਲੀ ਆ, ਪੱਕਾ ਨਹੀਂ ਪਤਾ ਯਾਰ ਮੈਨੂੰ। ਇੰਨੀ ਭਰ ਕੇ ਲੈ ਉਧਰ ਕੰਮ ਨਿਬੜ ਗਿਆ, ਉੱਥੇ ਚੱਲਦੇ ਆ ਘਰ ਕੋਲੇ, ਸਾਰਾ ਨਿਬੇੜਨੀ ਆ। ਕਿੰਨੇ 20ਵੀਂ 21ਵੀਂ ਟਰਾਲੀ ਆ ਓਏ? 21ਵੀਂ ਆ। ਕਿੰਨਾ ਤੇਲ ਪਿਆ ਚਿਹਰੇ?
ਲਾਲ ਤੇ ਆਈ।
ਛੱਡੀ।
ਦੋ ਹੋਰ ਬਣ ਜਾਣਗੇ, ਤਿੰਨ।
ਮੰਨ 21ਵੀਂ ਚੱਲਦੀ ਆ, 21 ਫੁੱਲ ਭਰ ਬਾਈ, ਬਾਈ ਭਰਦਾ ਮਤਲਬ ਟੈਂਕੀ ਨਾ ਹੋਈ। ਤੇ ਰਸਕੇ ਨਾਲ ਪਾਲਾ ਹੁਣ ਫਿਰ ਕਿਧਰ ਚੱਕੀ ਫਿਰਾਂਗੇ, ਹੁਣ ਤਾਂ ਘਰ ਕੋਲੇ ਆਇਆ ਮੈਂ ਕਿਹਾ। ਚੱਲ ਪਾ ਫਿਰ ਆਇਆ, ਝਾੜ ਕੇ ਆਇਆ।
ਉਹ ਕਿੱਧਰ ਚਲੇ ਗਏ?
ਆਚਾ ਪਿੰਡ ਗਿਆ, ਇੱਕ ਟਰੈਕਟਰ ਕੋਲੇ ਲੈ ਗਿਆ, ਇੱਧਰ ਮੰਡੀ 'ਚ ਗਿਆ ਵਾ।
ਕੌਣ, ਹੇਮੂ ਗਿਆ ਮੰਡੀ?
ਹਾਂ, ਆ ਜਾ। ਉਹ ਚੱਲਦੇ ਆ ਘਰਾਂ ਕੋਲ ਇੱਥੇ ਬਣਾਉਣਾ। ਉੱਥੇ ਦਾ ਕੁਛ ਇੱਥੇ ਆਇਆ ਨਾ ਮੁੜ ਕੇ। ਦਿਹਾੜੀ ਪਾਰ ਆ, 20 ਕਿੰਨ ਕਿਉਂ ਵੱਧ ਪੈਂਦਾ ਉਹ ਚ। 20 ਪੂਣੀ ਪੈਂਦਾ, 23, 23 ਪੈ ਜਾਂਦਾ ਉਹ ਚ। 23 ਪੈਂਦਾ ਤੇ ਉਸ ਕੇਨ ਜੀ ਚ। ਆ ਚਲੀਏ। ਤੁਹਾਨੂੰ ਦਿਖਾਉਣਾ ਵੀਰੇ, ਫੌਜੀ ਕੇਨ ਪਾਈ ਆ ਇੱਕ ਸਿਰਫ ਆਪਾਂ। ਇਹਦੇ ਪਹਿਲਾਂ ਮੀਟਰ ਦੇਖ ਲਓ, ਹੁਣ ਦੇਖ ਲਓ ਮੀਟਰ। ਉਸ ਹਿਸਾਬ ਨਾਲ ਦੇਖ ਲਓ, ਉਹ ਚ ਵੀਰੇ 23 ਲੀਟਰ ਪੈਂਦਾ, ਬਾਕੀ ਥੱਲੇ ਇੰਨਾ ਰਹਿ ਗਿਆ ਸੀ। ਤੇ ਇਹ ਵੀ ਆਹ ਮਤਲਬ 23 ਲੀਟਰ ਹੁਣ ਪਾਇਆਗਾ ਤੇ 21 ਮੀਟਰ ਵਾਲੀ ਆਪਣੀ ਇੰਨੀ ਕੁ ਭਰੀ ਆਪਣੀ ਵੀਰੇ। ਆਹ ਦੇਖ ਲਓ ਬਸ, ਆਪਾਂ ਝੂਠ ਬੋਲੀਏ ਕਿੰਨੀ ਭਰਦਾਗਾ। ਤੇ ਕੱਲ ਭਰੀਆਂ ਨੇ ਵੀਰੇ 17 ਭਰੀਆਂ ਟੈਂਕੀ ਨਾਲ, ਟੈਂਕੀ ਨਾਲ, ਹਾਂ 17ਵੀਂ ਇਹ ਥੋੜੀ ਘੱਟ ਯਾਰ ਵੱਧ ਹੋਊ, ਮੈਨੂੰ ਯਾਦ ਨਹੀਂ ਮੇਰੇ, ਇੱਥੇ ਚਲੋ ਚੱਲਦੀ ਸੀ ਉਦੋਂ ਤੇਲ ਫੜਾ ਕੇ ਆਇਆ ਸੀ ਮੈਂ, ਅੱਧੀ ਦੇ ਫੁੱਲ ਤੇ ਵਗ ਗਈ ਸੂਈ। ਮੈਂ 23 ਲੀਟਰ ਪਿਆਗਾ ਤੇ ਇਹਦੀ 60 ਹੋਊ ਜਾਂ ਟੈਂਕੀ ਵਿੱਚ ਹੋਈ 23 ਲੀਟਰ ਵਿੱਚ 10 ਲੀਟਰ ਤੇ ਥੱਲੇ ਹੋਰ ਹੋਊਗਾ। ਤੇ ਇੰਨਾ ਤੇ ਪੈ ਗਿਆ ਚਲੇ ਜਾ ਇੰਨਾ ਕੁ। ਤੇ ਕੱਲ ਇਹਨੇ ਪੀਤਾ ਯਾਰ ਮੀਂਹ ਚ ਪੀਤਾ ਕੱਲ 17, ਉਹ ਕੱਲ 17 ਭਰਿਆ ਮੀਂਹ ਪੈਂਦੇ ਨਾ ਫੁੱਲ ਹੋਇਆ ਵਾ ਟੈਂਕੀ ਨਾਲ। ਪਰਸੋਂ ਪਏ ਨਾ ਮੀਂਹ। ਚਾਰਜਰ ਲੈ ਡੱਡੂ ਜਾ।
ਉਹ ਕੱਢਤਾ ਇਹਦੇ ਵਿੱਚ ਹੀ ਲਾਵਾਂਗੇ।
ਆ ਫੜ ਆਪਦਾ, ਆ ਦੂਜੇ ਲਾਉਣਾ ਪੈਂਦਾ ਯਾਰ ਮੁੜ ਕੇ।
ਇਹਦਾ ਕਰਦਾ ਨਹੀਂ, ਸੀ ਟਾਈਪ ਹੀ ਕਰਦਾ।
ਇੱਕ ਮਿੰਟ, ਉਹ ਟਾਈਮ ਦਾ ਹੀ, ਟਾਈਮ ਦਾ ਹੀ ਮਾੜਾ ਕਿੰਨਾ ਫੋਨ ਟਰਾਲੀ ਭਰ ਕੇ ਦਿਖਾਈਏ ਮਾੜਾ ਜਿਹਾ ਬੇਲੀ।
ਟਾਈਮ 5 ਵੱਜ ਕੇ 13 ਮਿੰਟ ਆਈ।
5 ਵੱਜ ਕੇ 13 ਮਿੰਟ ਹੋ ਗਏ ਨਾ, ਮੈਂ 14 ਚੱਲੂ ਦੱਸਦਾ। ਆ ਚੱਕ ਵੀਰੇ, ਜਮਾ ਚੌਕ ਤੇ ਲਾਉਂਗਾ ਮੈਂ, ਮੁੜ ਕੇ ਆਊਂ, ਇਹ ਵੀ ਘਟਾ ਲਾ ਕਿੰਨੀ ਹੈਗੀ ਆ। 5:13 ਟਰਾਲੀ ਭਰ ਕੇ ਕੱਢੂ ਮੈਂ। ਆ ਕੱਢਤੀ ਵੀਰੇ ਟਰਾਲੀ। ਓਏ, 29 ਕੱਢਤੀ, 29 ਚ। 14 ਚਲਾਈ, 29 ਤੇ ਕੱਢਤੀ, ਕਿੰਨੇ ਹੋ ਗਏ? 14 ਮੈਂ ਟਰਾਲੀ ਭਰੀ ਆ, 29 ਹੋ ਗਏ। ਓਏ, ਕਿੰਨੇ ਚਲਾਈ ਸੀ? 13 ਚਲਾਈ ਸੀ ਨਾ, ਨਾਲ ਦੀ ਨਾਲ 14 ਹੋ ਗਏ ਸੀ। ਤੇ ਆ ਬਾਸਕਟ ਖੁੱਲ ਗਈ ਹੱਥ ਮੇਰਾ। ਨਹੀਂ, ਪਹਿਲਾਂ ਭਰਦੇ ਪਹਿਲਾਂ ਉਹ ਅੜ ਕੇ ਉੱਥੇ ਜੇ ਖੁੱਲ ਗਈ, ਮਾਲ ਸਾਰਾ ਨਿਕਲ ਗਿਆ। ਤੇ ਆਹ ਟਰਾਲੀ ਭਰੀ ਆ ਵੀਰੇ, ਕਿੰਨੇ ਜੋ ਪਿੱਛੇ ਭਰੀ ਆਪਾਂ ਓਏ? 29 ਦੇ ਨਾ?
29 ਹੋ ਗਏ ਨਾ, 29 ਹੋ ਗਏ, ਮੈਂ ਦੇਖਿਆ 29 ਕੱਢੀ ਆ ਟਰਾਲੀ ਮੈਂ, 29 ਟਰਾਲੀ ਕਰਤੀ ਮੈਂ। ਉਹ ਥੱਲੇ ਮਾਲ ਲੱਗ ਗਿਆ ਉਹਦੇ, ਖੜ ਜਾ, ਖੜ ਜਾ। ਉਹ ਤਾੜ, ਉਹ ਤਾੜ ਦੇ ਵਿੱਚ, ਉਹ ਤਾੜ ਲਿਆ। ਜਾਲ ਪੰਛੀ ਬਾਹਰ ਆਉਣ ਲੱਗਿਆ ਚੋਂ। ਭਰ ਗਈ ਟਰਾਲੀ ਦਾ। ਆ ਲੈ, ਆ ਲੈ, ਬਚ ਗਿਆ, ਬਚ ਗਿਆ, ਬਚ ਗਿਆ ਤੂੰ। ਆ ਚੱਲਦਾ ਬਾਈ। ਇੱਥੇ ਨਾ ਮਸ਼ੀਨ ਤੇ ਰੋਲਾ ਚੜ੍ਹ ਗਿਆ, ਬਹੁਤ ਔਖਾ ਕੱਢਿਆ ਇੱਥੇ। ਉਹ ਉੱਥੇ ਚੜ੍ਹਿਆ ਪਰਾਲੀ ਤਾਂ ਪਿਆ ਸੀ, ਮੈਂ ਗੇੜਾ ਮਾਰ ਕੇ ਗਿਆ ਮੈਂ। ਨਾਲ ਮਸ਼ੀਨ ਨੇ ਚੱਕ ਲਿਆ ਰੁਕਦੀ ਰੁਕਦੀ ਨੇ। ਚੁਗਣਿਆ ਭੰਨਤੇ ਇੱਕ ਲੈਣ ਭੰਨਤੇ, ਇੱਧਰਲਾ ਸਾਰਾ ਭੰਨਤੇ ਇੱਕ ਇੱਧਰਲੇ ਪਾਸੇ ਵਾਲਾ ਬਾਸਕਟ ਫਸ ਗਿਆ, ਲੰਘ ਗਿਆ ਵਾ ਟੁੱਟ ਕੇ ਰੋਲਾ ਜਿਹਾ। ਤੜਕੇ ਕੱਢਾਂਗੇ ਤੇ ਆਹ ਤਿੰਨ ਗੇੜੇ ਰਹਿ ਗਏ, ਚੱਲ ਕੇ ਮੁੜ ਕੇ ਉਹ ਉੱਥੋਂ ਜਾਂਦੇ ਆ, ਇੱਥੋਂ ਚਾੜ੍ਹ ਲੈਣੀ ਆ ਮਸ਼ੀਨ, ਉੱਥੋਂ ਹੀ ਚਾੜ੍ਹ ਕੇ ਉੱਧਰ ਜਾਵਾਂਗੇ। ਆਹ ਤਿੰਨ ਗੇੜੇ ਚੱਕ ਕੇ ਬਾਕੀ ਆਪਣਾ ਕੰਮ ਕਲੀਅਰ ਹੋ ਜਾਊਗਾ। ਕੀ ਕਰੂ ਰੱਬ ਯਾਰ, ਹੁਣ ਮੀਂਹ ਆ ਗਿਆ, ਦੇਖ ਲਓ, ਦੇਖ ਕਿਣ ਮਿਣ ਹੋਣ ਲੱਗ ਗਈ। ਆ ਕ੍ਰੋਸ ਕੱਢਿਆ ਸੀ, ਤਾਂ ਚਾੜ੍ਹਨੇ ਮਸ਼ੀਨ ਇੱਥੋਂ। ਉਹ ਗੁਰੂ, ਤਾਂ ਕੁੱਤਾ ਯਾਰ ਪਾਲਾ। ਆਹਾ, ਆ ਗਿਆ।
ਆ ਗਿਆ ਜੀ, ਆ ਗਿਆ।
ਆ ਗਿਆ, ਆ ਗਿਆ।
ਕਹਿੰਦੇ ਕੌਣ ਆ ਗਿਆ?
ਇਹ ਕੌਣ ਆ ਗਿਆ? ਬਾਸਕਟ ਖੋਲ ਕੀ ਮੱਲਾ ਆਪਣੀ।
ਉਹਦਾ ਕਰਦੇ ਆ।
ਬਾਸਕਟ ਕਿੱਧਰ ਲੰਘ ਗਏ ਓਏ?
ਕਿੱਧਰ ਲੰਘ ਗਏ?
ਉਹ ਗਾਇਬ ਹੀ ਹੋ ਗਏ। ਪਰਨ ਹੈਗਾ ਮੇਰਾ।
ਆਓ ਜੀ ਮਿੱਤਰੋ, ਕਹਿੰਦੇ
ਆਹ ਕਿੱਧਰ ਬਣਾ ਕੇ ਸੀ? ਆਹ ਕਿੱਧਰ ਬਣਾ ਕੇ ਤੂੜੀ ਸੀ?
ਹਿੰਦੀ ਨਹੀਂ ਬਣਾਈ। ਕਹਿੰਦੇ ਮੇਰੇ ਵੀਰੋ, ਕੰਮ ਕਹਿੰਦੇ ਉਹੀ
ਕੰਮ ਉਹੀ ਹੋਗਾ ਜਿੱਥੋਂ ਡਰਦੇ ਸੀ, ਮੀਂਹ ਆ ਗਿਆ। ਰੱਬ ਸਾਡੀ ਬਣਾਉਣ ਨਹੀਂ ਦਿੰਦਾ। ਇਹ ਸਾਰਾ ਤੂੜੀ ਬਣ ਚੁੱਕੀ ਆ ਹੁਣ। ਉਹ ਸਾਨੂੰ ਇਹ ਆਪਦੇ ਭਾਂਡੇ ਢਿੰਡੇ ਸਾਂਭ ਲਈ ਆਏ ਓਏ।
ਹੋਰ।
ਵਿਆਹ ਤਾਂ ਗੱਲ ਨਿਬੜਿਆ ਨਹੀਂ, ਭਾਂਡੇ ਸਾਂਭਣੇ ਰਹਿ ਗਏ ਸਾਡੇ ਬਸ ਉਹੀ ਕੰਮ ਆ। ਇਹ ਉਹ ਨਹੀਂ ਹੁੰਦਾ, ਵਿਆਹ ਵੀ ਦੇਖ ਲਿਆ ਸਾਰਾ ਕੁਛ, ਭਾਂਡੇ ਸਾਂਭੀ ਜਾਂਦੇ ਹੁਣ ਅਸੀਂ। ਮਿਲਦੇ ਆ ਵਧੇ ਕਰਾਂ, ਜ਼ਮੀਨ ਬਾਜੀ ਵਾਵਾਂਗੇ। ਚਲ ਬਈ, ਮੀਂਹ ਪਈ ਜਾਂਦਾ ਗਾ, ਦਿਖਾ ਦੇਣਾ, ਖੜ ਜਾ, ਦੇਖ ਲਓ, ਦਿਖਾ ਦੇਣਾ ਕਣੀ ਚਾਹੀਦਾ, ਆਹ ਦੇਖ ਲਓ, ਆਹ ਦੇ ਕੈਮਰੇ ਆਉਂਦੇ ਆ ਨਾ ਮੂਹਰੇ, ਆਹ ਦੇ, ਆਹ ਦੇ ਚੱਲੀ ਜਾਂਦੀ ਮਸ਼ੀਨ, ਮੀਂਹ ਪੈਂਦੀ ਸੀ ਵੀ। ਤੁਰਦੀ ਆ ਪਹਿਲੇ ਲੋ ਚ ਹੀ ਆ ਗਈ ਮਸ਼ੀਨ, ਆ ਗਿਆ ਲਾੜ ਚ ਫੁੱਲ ਪਹਿਲੇ ਲੋ ਚੱਲਦੀ ਆ ਉਹਦੇ। ਮੀਂਹ ਪੈਂਦਾ ਦੇਖ ਲਓ ਚਾਹੇ। ਆ ਬੈਠਾ ਮੈਂ ਵੀ ਇੱਥੇ। ਉਹ ਗਿਆ ਕਾਸ ਲਾਉਣ ਟਰਾਲੀ ਆ ਬਿਜਲੀ ਦਾ ਸਕੀਮ ਦੇ। ਮੀਂਹ ਆ ਗਿਆ, ਬਾਹਵਾ ਬਾਹਵਾ ਮੀਂਹ ਆ ਗਿਆ। ਹੁਣ ਹੀ ਚੱਲੇ ਘਰਾਂ ਨੂੰ, ਹੈ, ਉਹ ਬੜਾ ਆ ਗਿਆ ਨਾ।
ਬਾਹਲਾ ਜੀ, ਬਾਹਲਾ।
ਆ ਦੇ, ਆ ਦੇ ਪੈਣ ਲੱਗ।
ਟਰਾਲੀ ਸੀਗੀ, ਇੱਕ ਭਰ ਕੇ ਲੈ ਗਏ।
25ਵੀਂ ਕਿਆ ਵਾ? 21ਵੀਂ, ਉਦੋਂ 22, 23, 24, 25ਵੀਂ, 26ਵੀਂ ਲਾਈ ਹੋਈ ਆ। 26ਵੀਂ ਲਾਈ ਆ।
ਚਾਰ ਪੰਜ ਕੰਧਾਂ ਤੈਂ ਭਰ ਲੀਆਂ।
ਤਿੰਨ ਉਦੋਂ ਮੈਂ ਭਰੀਆਂ ਖੜੇ, ਉਦੋਂ ਤੇਲ ਪਾ ਕੇ ਨਹੀਂ ਆਇਆ। ਤਿੰਨ ਉਹ, 21 ਕਿੰਨੀਆਂ ਹੋ ਗਈਆਂ?
21, 22, 23, 24, 25 ਭਰ ਕੇ ਤੋਰੀ, 26ਵੀਂ ਲਾਈ ਸੀ ਆਹ।
ਆਪ ਘਰਾਂ ਕੋਲ ਕੱਢੇ।
ਹਾਂ, ਘਰਾਂ ਕੋਲ ਕਿਹੜੀ ਕੱਢ ਕੇ ਆਏ ਲੈ ਕੇ। ਆ 26ਵੀਂ ਟਰਾਲੀ ਚੱਲੀ ਆ ਵੀਰੇ, 26ਵੀਂ ਇੰਨੀ ਕੁ ਲੱਗੀ ਆ। ਇਹ ਟਾਈਮ ਕਿੰਨਾ ਹੋਇਆ? ਟਾਈਮ ਦਿਖਾਈ ਕਿੰਨਾ ਹੋਇਆ?
ਟਾਈਮ ਦੇਖਣੀ ਆ, ਪੈਣ ਲੱਗ ਗਿਆ ਨਹੀਂ ਆ ਵੀ ਭਰ ਜਾਣੀ ਸੀ। ਲੈ 7:43 ਹੋ ਗਏ।
21, 26ਵੀਂ ਟਰਾਲੀ ਆ ਗਈ ਇੰਨੇ ਟਾਈਮ ਚ ਲੈ ਜਾਓ।
ਮੀਂਹ ਨੂੰ ਲੰਘਦੇ ਆ ਜੀ ਮੀਂਹ।
ਮੀਂਹ ਨੂੰ ਜ਼ਿਆਦਾ ਅੱਜ ਹੱਸ ਕੇ ਮੀਂਹ ਨਾ ਹੁੰਦਾ। ਅੱਜ ਜਿਹੜੀ ਪਹਿਲੇ ਟਰਾਲੀ ਭਰੀ ਕਿੰਨੀ ਕੁ ਬਈ, ਅੱਜ ਪਹਿਲੇ ਟਰਾਲੀ ਪਹਿਲੇ ਜੇ ਅੱਜ ਭਰੀ ਹੈ, ਜਿਹੜੀ ਆਪਣੇ 25ਵੀਂ ਟਰਾਲੀ ਲੈ ਕੇ ਆਏ ਆ, ਉਹ ਤਾਂ ਹੌਲੀ ਭਰੀ ਹੈ ਯਾਰ, ਮੀਂਹ ਆ ਗਿਆ ਸੀ, ਬਹੁਤ ਕੰਮ ਖਰਾਬ ਹੋ ਗਿਆ। ਉੱਧਰ ਚੱਲ ਵੜ, ਉੱਥੇ ਚੱਲ ਵੜ, ਕੋਈ ਧੜਤੀ ਧੜਤੀ ਜਾ ਦਿਖਾਉਣਾ ਵੀ ਜਾ ਕੇ ਤੁਹਾਨੂੰ।
ਕਰ ਜਨ।
ਆਲੇ ਮੀਂਹ ਖਾਸਾ ਪੈਣ ਲੱਗ ਗਿਆ ਉਹਦੇ, ਖਾਸਾ ਲੈ ਪਿਆ ਮੀਂਹ। ਆਲੇ ਆ ਵੀ ਦੇਖ ਲਓ ਬੱਦਲ ਬਾਈ ਕਿੰਨੀ ਆ। ਛੁੱਟੀ ਹੈ, ਛੁੱਟੀ, ਛੁੱਟੀ ਅੱਜ ਹੋ ਗਈ ਤੁਹਾਨੂੰ।
ਛੁੱਟੀ ਆ, ਨਹਾਓ, ਇੰਜੋਏ ਕਰੋ, ਮੀਟ ਮੂਟ ਬਣਾਓ ਨਜ਼ਾਰੇ ਲੈ।
ਹਾਂ, ਓ ਹੈਲੋ, ਕਰਤੀ ਛੁੱਟੀ ਚੋਬਰ ਨੇ ਜਿਹਨਾਂ ਨੂੰ ਵੀ।
ਆ ਜੀ ਕਿਤੇ ਕਿੰਨੀਆਂ ਟਰਾਲੀਆਂ ਦੀ ਧਾੜਾ।
ਆਹ ਦੱਸੋ ਕਿੰਨੇ ਟਰਾਲੀਆਂ ਧਾੜਾ। ਆਹ ਕੈਮਰਾ ਸਾਫ਼ ਕਰ ਲਈਏ।
ਲੈ ਲੈਣ ਮਾਰਦੇ।
ਉਹ ਬੰਦ ਹੀ ਕਰਤੀਆਂ, ਬਾ ਗੇੜਾ ਕੱਢ ਦੇ। ਵਾਹ, ਉਹ ਤੱਕ ਪਾ ਗਿਆ ਧਾੜ ਆਪਣੀ ਹੌਲ ਘਰੇ।
ਆ ਖੜਾ ਝੋਟਾ
ਆ ਅਰਜਨ ਪੈਂਦੀ ਆਹ ਕਰਨਾ ਟਰਾਲੀ ਜੇ ਤਿਆਰ ਮੇਲਿਆਂ ਤੇ।
ਅਰਜਨ।
ਆਹ ਦੇਖ ਲਓ, ਇੱਥੋਂ ਲੱਗੇ ਸੀ ਆ, ਇੱਥੇ ਧਾਰ ਦੇ ਲੱਗੇ ਧਾੜੇ ਸੀ ਵੀਰੇ। ਇਹ ਇੱਥੋਂ ਲਾਉਣੇ ਧਾੜ, ਉਹ ਤੱਕ ਪਾ ਗਏ ਦੀ ਆ, ਉਹ ਲਾਈਟ ਤੱਕ, ਉਹ ਘਰ ਤੱਕ ਥੋੜਾ ਪਿੱਛੇ, ਥੋੜਾ ਜਿਹਾ ਅੱਗੇ, ਇੱਥੋਂ ਲੈ ਖੰਭੇ ਤੋਂ ਤੜਕੇ ਦਿਖਾਵਾਂ ਤੁਹਾਨੂੰ ਸਾਰਾ ਕੁਝ। ਮੈਂ ਵੀ ਸੋਚਿਆ ਹਨੇਰਾ ਕਿਵੇਂ ਜਾ ਆਹ ਲਾਈ ਨਿਕਾਸ ਨੇ ਡਾਊਨ ਸੀਲਿੰਗ ਵਾਲੇ ਤਾਂ ਹੀ ਹਨੇਰਾ ਹੋਇਆ ਪਿਆ ਗਾ। ਬਸ ਸਾਫ ਸੂਫ ਕਰਦੇ ਮਸ਼ੀਨਾਂ ਦੇ ਕੰਨਾ ਕੁੰਨਾ ਚੜਦਾ ਨਹੀਂ, ਸਿੱਲਾ ਹੋਵੇ ਜਾ ਦੇ ਲੋ ਆਪ ਹੀ ਦੇਖ ਲਓ ਲੈਸਾਂ ਲਾ ਕੇ। ਕਣਕ ਕੱਢਣ ਮਿੱਟੀ ਜਾਂਦੇ ਸਪੈਸ਼ਲ ਦੇ ਥੱਲੇ, ਕਣਕ ਕੱਢਣ ਮਿੱਟੀ ਜਾਂਦੇ ਸਿੱਧੀ ਦੇ ਲਓ। ਇਹ ਤਾਂ ਕੰਮ ਸਾਡੇ ਵਾਲਿਆਂ ਦੇ। ਉਹ ਵੀ ਦਿਖਾਉਣਾ ਫਿਰ ਮੈਂ। ਉਹ ਦੇਖ ਲਓ ਜੀ, ਮੰਨ ਲਓ ਆ ਗਿਆ ਤਾਂ ਕੋਈ ਨਾ ਟਾਈਮ 8 ਵਜੇ ਘਰੇ ਆ ਗਏ। ਟਰੈਕਟਰ ਵੀ ਅੰਦਰ ਲਾਤਾ, ਟਰੈਕਟਰ ਕਰ ਦੇਣਾ ਖੜਾ ਆਪਣੇ ਵਾਲਾ ਤੇ ਇੱਕ ਆ ਖੜਾ ਗਾ, ਉਹ ਅੰਦਰ ਲਾਇਆ ਖੜਾ ਗਾ। ਤੇ ਓਕੇ ਮਿੱਤਰੋ, ਫਿਰ ਇੱਕ ਮਿਲਦਾ ਗਾ ਨੈਕਸਟ ਬਲੌਗ ਵਿੱਚ। ਅੱਜ ਲਈ ਬਾਏ ਆਪਾਂ, ਤੇ ਕੱਲ੍ਹ ਨੂੰ ਵੀ ਦੇਖਾਂਗੇ, ਨਵੇਂ ਕੰਡਕਟਰ ਲੈ ਕੇ ਆਵਾਂਗੇ। ਅੱਜ ਲਈ ਓਕੇ ਬਾਏ ਫਿਰ। ਬਾਈ ਬਾਈ ਬਣ ਕੇ ਯਾਰ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੱਧ ਆਪਣੇ ਯਾਰ 1000 ਹੋਣ ਵਾਲੇ ਆ, 1000 ਸਬਸਕ੍ਰਾਈਬ ਕਰ ਦਿਓ, ਫਿਰ ਆਪਾਂ ਕੋਈ ਨਵੀਂ ਚੀਜ਼ ਲੈ ਕੇ ਆਵਾਂਗੇ 1000 ਸਬਸਕ੍ਰਾਈਬ ਤੇ। ਤੇ ਓਕੇ ਮਿੱਤਰੋ, ਫਿਰ ਮਿਲਦਾ ਗਾ ਨੈਕਸਟ ਬਲੌਗ ਲਈ ਵਿੱਚ। ਅੱਜ ਲਈ ਨਹੀਂ, ਬਾਏ।